ਹਰਚੰਦ ਸਿੰਘ ਲੌਂਗੋਵਾਲ ਨੇ 20,000 ਮੁੰਡੇ ਨੂੰ 1978 13 ਮਾਰਚ ਨੂੰ ਵਿਸਾਖੀ ਵਾਲੇ ਦਿਨ ਸਹੁੰ ਚੁਕਾਈ 20,000 ਮੁੰਡੇ ਨੂੰ, ਉਹਦੇ ਵਿੱਚ ਇਹ ਸ਼ਾਮਲ ਸੀ। ਸੀਆਈਏ ਸਟਾਫ ਲੈ ਗਿਆ ਬਠਿੰਡਾ ਚੱਕ ਕੇ, ਅੱਖਾਂ ਬੰਨ੍ਹ ਕੇ 8 ਦਿਨ ਉੱਥੇ ਮੈਨੂੰ ਅਮਰੀਕ ਸਿੰਘ ਇੰਸਪੈਕਟਰ ਨੇ ਕੁੱਟਿਆ ਜੀ। ਮੁਕਾਬਲਾ ਬਣਾ ਕੇ ਉੱਥੇ ਇਹਨਾਂ ਦਿਖਾਤਾ ਵੀ ਅਸੀਂ ਬਲਵਿੰਦਰ ਸਿੰਘ ਬੁਲਟ ਇੱਥੇ ਮਾਰਤਾ। ਸਿਮਰਜੀਤ ਮਾਨ ਨੇ ਸਾਡੀ ਕੋਈ ਹੈਲਪ ਨਹੀਂ ਕਰੀ। ਕਿਸੇ ਇੱਥੇ ਕੋਈ ਕਿੰਨੀਆਂ ਵੀ ਸੰਸਥਾ, ਕਿਸੇ ਨੇ ਸਾਡਾ ਕੋਈ ਬਾਂਹ ਨਹੀਂ ਫੜੀ। ਜੇ ਅੱਜ ਇਹ ਹਾਲਾਤ ਰਹੇ ਕੁਰਬਾਨੀ ਵਾਲੇ ਪਰਿਵਾਰਾਂ ਦੇ, ਸੰਘਰਸ਼ੀ ਲੋਕਾਂ ਦੇ, ਇਹ ਰਾਹ ਕੋਈ ਨਹੀਂ ਪਊਗਾ। ਇਹ ਤੋਂ ਹਰੇਕ ਪਿੱਛੇ ਹਟੂਗਾ। ਜੇ ਜਾਊ ਕੋਈ ਤਾਂ ਉਹ ਇਹ ਦੇਖ ਕੇ ਜਾਊਗਾ ਵੀ ਮੈਂ ਤਾਂ ਸਭ ਕੁਝ ਲਾਤਾ, ਮੈਂ ਤਾਂ ਇਸੇ ਰਾਹ ਜਾਣਾ।
ਜ਼ਿਮੀਂਦਾਰ ਪਰਿਵਾਰ ਸੀ, ਜ਼ਮੀਨ ਵਿਕ ਗਈ। ਅੱਜ ਇਹ 70-80 ਸਾਲ ਦੀ ਉਮਰ 'ਚ ਨਰੇਗਾ ਤੇ ਦਿਹਾੜੀ ਤੇ ਜਾਂਦੇ ਨੇ, ਐਡੇ ਪਰਿਵਾਰ ਦੇ ਮਾੜੇ ਹਾਲਾਤ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਘਰਾਂਗਣਾ। 1984 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਆ, ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਇਹ ਹਥਿਆਰਬੰਦ ਲੜਾਈ ਲੜਦੇ ਨੇ ਪੰਜਾਬ ਦੇ ਵਿੱਚ। ਇਸੇ ਤਰੀਕੇ ਦਾ ਇੱਕ ਨੌਜਵਾਨ ਬਲਵਿੰਦਰ ਸਿੰਘ ਬੁਲਟ ਹਥਿਆਰਬੰਦ ਲੜਾਈ ਲੜਦਾ ਆ। ਉਹ ਕੌਣ ਸੀ ਬਲਵਿੰਦਰ ਸਿੰਘ ਬੁਲਟ? ਅੱਜ ਜੋ ਪਰਿਵਾਰ ਦੇ ਹਾਲਾਤ ਨੇ, ਉਹਨਾਂ ਨੇ ਕਿਸ ਕਿਸ ਤਰੀਕੇ ਨਾਲ ਉਹ ਸੰਘਰਸ਼ 'ਚ ਆਏ, ਕੀ ਸੰਘਰਸ਼ ਰਿਹਾ, ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਨਾਲ ਜੋ ਵਾਪਰਿਆ ਉਹ ਸਾਰਾ ਕੀ ਸੀ, ਸੋ ਅੱਜ ਪਰਿਵਾਰ ਦੇ ਕੀ ਹਾਲਾਤ ਨੇ, ਅੱਜ ਜਾਣਦੇ ਹਾਂ। ਅੱਜ ਸਾਡੇ ਨਾਲ ਬਲਵਿੰਦਰ ਸਿੰਘ ਬੁਲਟ, ਉਹਨਾਂ ਦਾ ਪਰਿਵਾਰ ਮੌਜੂਦ ਹੈ। ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਨੂੰ ਸਮਾਂ ਦੇਣ ਲਈ, ਤੇ ਮੈਂ ਚਾਹੂੰਗਾ ਤੁਸੀਂ ਆਪਣੀ ਥੋੜ੍ਹੀ ਜਿਹੜੀ ਬੇਸਿਕ ਜਾਣਕਾਰੀ ਆਪਣੇ ਬਾਰੇ, ਬਲਵਿੰਦਰ ਸਿੰਘ ਬੁਲਟ ਜੀ, ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ, ਮੈਂ ਉਹ ਲੋਕਾਂ ਨੂੰ ਦੱਸੋ।
ਮੇਰਾ ਭਾਈ ਬਲਵਿੰਦਰ ਸਿੰਘ ਬੁਲਟ, ਮੈਂ ਬਲਸ਼ਿੰਦਰ ਸਿੰਘ ਬੋਲਦਾ ਉਹਦਾ ਭਾਈ, ਉਹ ਤੋਂ ਵੱਡਾ। ਉਹ ਪੜ੍ਹਦੇ ਰਹੇ ਰਾਪਰ ਸਕੂਲ ਦੇ ਵਿੱਚ। ਉਦੋਂ ਬਾਅਦ ਜੀ ਉਹ ਅੱਕਾਂ ਵਾਲੀ ਅਸੀਂ ਪੜ੍ਹਾਈ।
ਅੱਛਾ ਜੀ।
ਅੱਕਾਂ ਵਾਲੀ ਉਹਨੇ 10ਵੀਂ ਕੀਤੀ। ਸਾਡੀ ਮਾਮੇ ਦੀ ਟਾਹਲੀਆਂ ਵਿਆਹੀ ਸੀ।
ਅੱਛਾ ਜੀ।
ਉਹਨਾਂ ਕੋਲੇ ਜਾਂਦਾ ਆਉਂਦਾ ਰਿਹਾ। ਉੱਥੋਂ 10ਵੀਂ ਕਰਕੇ ਪਿੰਡ ਆ ਗਿਆ।
ਅੱਛਾ ਜੀ।
ਪਿੰਡ ਆ ਕੇ ਉਹਨੇ ਖੇਤੀਬਾੜੀ ਕਰੀ, ਸਾਡੇ ਨਾਲ ਕੰਮ ਕਰਿਆ।
ਅੱਛਾ ਜੀ।
ਖੇਤੀਬਾੜੀ ਤੋਂ ਬਾਅਦ ਤੇ ਉਸ ਤੋਂ ਬਾਅਦ ਉਹ ਆਪਣਾ ਹਰਚੰਦ ਸਿੰਘ ਲੌਂਗੋਵਾਲ ਨੇ 20,000 ਮੁੰਡੇ ਨੂੰ 1978 13 ਮਾਰਚ ਨੂੰ ਵਿਸਾਖੀ ਵਾਲੇ ਦਿਨ ਸਹੁੰ ਚੁਕਾਈ 20,000 ਮੁੰਡੇ ਨੂੰ, ਉਹਦੇ ਵਿੱਚ ਇਹ ਸ਼ਾਮਲ ਸੀ ਸਹੁੰ ਚੱਕਣ ਵਾਲਿਆਂ 'ਚ। ਉਦੋਂ ਬਾਅਦ 84 ਦਾ ਦੌਰ ਆਉਂਦਾ। 84 ਦੇ ਦੌਰ ਦੇ ਵਿੱਚ ਇਹਨੇ ਜਾ ਕੇ ਜਦੋਂ ਦੇਖਿਆ ਹਾਲਾਤ ਦੇਖੇ ਅੰਮ੍ਰਿਤਸਰ ਦੇ, ਇਹ ਜੀ ਬਾਹਰ ਵਗ ਗਿਆ ਘਰੋਂ। ਘਰੋਂ ਬਾਹਰ ਗਿਆ, ਸਾਨੂੰ ਬਹੁਤ ਪਰੇਸ਼ਾਨ ਪੁਲਿਸ ਨੇ ਕਰਿਆ, ਉਹਨੂੰ ਵੀ ਕਰਿਆ। ਜਦੋਂ ਉਹਨੂੰ ਪਰੇਸ਼ਾਨ ਕਰਿਆ, ਆਖਰ ਨੂੰ ਉਹਨੂੰ ਜਾਣਾ ਪੈ ਗਿਆ, ਬਾਹਰ ਵਗ ਗਿਆ। ਤੰਗ ਕਰਿਆ, ਕੁੱਟਿਆ, ਮਾਰਿਆ, ਬਹੁਤ ਕੁਝ ਕਰਿਆ।
ਉਦੋਂ ਬਾਅਦ ਹਥਿਆਰਬੰਦ ਹੋ ਕੇ ਜਦੋਂ ਵਗ ਗਿਆ, ਸਾਨੂੰ ਨਹੀਂ ਮਿਲਿਆ, ਸਾਡੇ ਨਾਲ ਕੋਈ ਉਹਦਾ ਸੰਪਰਕ ਨਹੀਂ ਹੋਇਆ। ਸਾਨੂੰ ਪੁਲਿਸ ਨੇ ਚੱਕਿਆ, ਸਾਡੀਆਂ ਧੀਆਂ ਭੈਣਾਂ ਭਰਜਾਈਆਂ ਭਾਈ ਸਾਰੇ ਮਾਂ ਪਿਓ।
ਹਾਂ, ਤੁਸੀਂ ਦੱਸਦੇ ਹੋ ਕਿ ਤੁਹਾਡੀ ਭੈਣ ਨੂੰ ਵੀ ਪੁਲਿਸ ਨੇ ਚੱਕ ਲਿਆ ਸੀ।
ਹਾਂਜੀ, ਸਾਡੀ ਭੈਣ ਬਲਵਿੰਦਰ ਕੌਰ, ਗੁੱਡੀ ਵੀ ਕਹਿੰਦੇ ਨੇ, ਮੋਫਰ ਵਿਆਹੀ ਹੈ, ਉਹ ਵੀ ਚੱਕੀ ਆ ਉਤਾਲੀ ਤੋਂ। ਮਠੀਸਰ ਜਿਹੜਾ ਸਾਡਾ ਵੱਡਾ ਧਾਮ ਹੈ ਇੱਕ, ਉੱਥੇ ਨਹਾਉਣ ਜਾਂਦੀ ਸੀ, ਪੁਲਿਸ ਵਾਲਿਆਂ ਨੇ ਉੱਥੇ ਨਾਕਾ ਲਾ ਕੇ ਉਹ ਚੱਕ ਲਈ। ਚੱਕੀ ਕੁਛ ਮੋਹਤਬਾਰ ਬੰਦਿਆਂ ਨੇ ਮੂਹਰੇ ਹੋ ਕੇ ਉਹ ਛੁਡਾਈ। ਛੁਡਾ ਕੇ ਉਹ ਤੋਂ ਬਾਅਦ ਉਹ ਲੜਕੀ ਘਰੇ ਆ ਗਈ। ਘਰੇ ਆਉਣ ਤੋਂ ਬਾਅਦ ਸਾਨੂੰ ਵੀ ਤਾੜ ਤੱਪ 8 ਵਜੇ ਰਾਤ ਦੇ ਆਏ ਪੁਲਿਸ ਵਾਲੇ, ਸਾਨੂੰ ਵੀ ਕਰੀ, ਤੁਸੀਂ ਕਹਿੰਦੇ ਧਾਮਾਂ ਤੋਂ ਕੀ ਲੈਣਾ, ਤੁਸੀਂ ਧਾਮਾਂ 'ਤੇ ਜਾਂਦੇ ਹੋ, ਬੰਦੇ ਮਾਰੀ ਜਾਂਦੇ ਹੋ। ਇਹੀਆਂ ਜਿਹੀਆਂ ਸਾਨੂੰ ਗੱਲਾਂ ਕਰਕੇ ਬਹੁਤ ਹੈਰਾਨ ਕਰਿਆ, ਬਹੁਤ ਸਾਡੇ ਨਾਲ ਬੁਰੀ ਹਾਲਤ ਕਰੀ, ਕੁੱਟੇ ਮਾਰੇ ਸਭ ਕੁਛ ਕਰਿਆ, ਸਾਡਾ ਬਾਲ ਬੱਚਾ ਕੁੱਟਿਆ। ਉਸ ਮੌਕੇ ਜਿਹੜੇ ਅੱਜ ਦੇ ਹਾਲਾਤ ਹੈ ਅਤੇ ਉਹਦੇ ਦੇ ਹਾਲਾਤ ਹੈ, ਉਸ ਦਿਨ ਅਸੀਂ ਜ਼ਮੀਨਾਂ ਲੈਂਦੇ ਸੀ, ਜ਼ਮੀਨਾਂ ਗਹਿਣੇ ਵੀ ਲੈਂਦੇ ਸੀ, ਬੈ ਵੀ ਲੈਂਦੇ ਸੀ। ਅੱਜ ਅਸੀਂ ਆਪਦੀ ਦੇਈ ਬੈਠੇ, ਸਾਡੀ ਅੱਜ ਮੈਂ ਆਪਦੀ ਜ਼ਮੀਨ ਦੇਈ ਬੈਠਾ 3 ਕਿੱਲੇ।
ਅੱਛਾ, ਮੈਂ ਇੱਥੇ ਇੱਕ ਤੁਹਾਨੂੰ ਦੱਸਣਾ ਚਾਹੀਏ, ਪਰਿਵਾਰ ਇਹ ਦੱਸਦਾ ਕਿ ਉਸ ਸਮੇਂ ਇਹਨਾਂ ਕੋਲ 9-10 ਕਿੱਲੇ ਜ਼ਮੀਨ ਦੇ ਸੀ। ਸੰਘਰਸ਼ ਦੇ ਦੌਰਾਨ ਇਹਨਾਂ ਦੀ ਜ਼ਮੀਨ ਵੀ ਵਿਕੀ, ਇਹ ਵੀ ਹੋਇਆ ਜੀ ਤੁਹਾਡਾ?
ਹਾਂਜੀ, ਉਹ ਜ਼ਮੀਨ ਉਹ ਸੰਘਰਸ਼ ਦੇ ਵਿੱਚ ਵਿਕੀ ਜੀ। ਪਹਿਲਾਂ ਜ਼ਮੀਨ ਲੈਂਦੇ ਸੀ, ਜਦੋਂ ਇਹ ਸੰਘਰਸ਼ ਆਇਆ ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਹਰ ਇੱਕ ਬੰਦੇ ਨੇ ਆਪਣਾ ਸਰਕਾਰ ਦੇ ਨੁਮਾਇੰਦੇ ਸਭ ਨੇ ਤੰਗ ਕਰਿਆ।
ਜੀ। ਇੱਕ ਇਹ ਵੀ ਦੱਸਿਆ ਕਿ ਤੁਹਾਡਾ ਕੋਈ ਸਰਕਾਰੀ ਨੌਕਰੀ ਸੀ ਭਰਾ, ਉਹ ਵੀ ਉਹਦੀ ਨੌਕਰੀ ਵੀ ਚਲੀ ਗਈ ਸੀ।
ਉਹ ਆਪਣਾ ਸਾਡਾ ਭਾਈ ਸੀ ਜਿਹੜਾ ਜੀ, ਉਹ ਹੋਮਗਾਰਡ 'ਚ ਨੌਕਰੀ ਕਰਦਾ ਸੀ।
ਅੱਛਾ ਜੀ।
ਕੁਛ ਜਿਹੜੇ ਉਦੋਂ ਉੱਪਰਲੇ ਉਹਦੇ ਦੇ ਮੁਲਾਜ਼ਮ ਸੀ, ਉਹਨੂੰ ਤੰਗ ਕਰਦੇ ਸੀ। ਜਦੋਂ ਤੰਗ ਕਰਦੇ ਸੀ ਉਹਨੂੰ ਬੁਰਾ ਭਲਾ ਬੋਲਦੇ ਸੀ, ਤੁਹਾਡੀ ਰਿਸ਼ਤੇਦਾਰੀ ਅੰਮ੍ਰਿਤਸਰ ਕਿੰਨੀ ਕੀ ਹੈ, ਤੁਸੀਂ ਅੰਮ੍ਰਿਤਸਰ ਤੁਹਾਡਾ ਕੀ ਰਿਸ਼ਤੇਦਾਰੀ ਹੈ। ਉਹ ਨੌਕਰੀ ਛੱਡ ਕੇ ਆ ਗਿਆ। ਨੌਕਰੀ ਛੱਡਣ ਦੇ ਕਾਰਨ ਉਹ ਅੱਜ ਵੀ ਖੇਤੀ ਕਰਦਾ, ਉਹ ਵੀ ਘਰੇ ਹੈ।
ਅੱਜ ਮੈਂ ਇੱਕ ਗੱਲ ਹੋਰ ਸੁਣੀ ਹੈ, ਦੇਖ ਕੇ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਵੀ ਕਾਫੀ ਕੁੱਟ ਪਈ ਪੁਲਿਸ ਤੋਂ।
ਹਾਂਜੀ, ਕੁੱਟ,
ਸੌਰੀ, ਕੁੱਟ ਸ਼ਬਦ ਵਰਤ, ਤਸ਼ੱਦਦ ਮੈਂ ਕਹੂੰਗਾ, ਤਸ਼ੱਦਦ ਹੋਇਆ ਤੁਹਾਡੇ ਤੇ ਕਾਫੀ।
ਹਾਂਜੀ, ਬਹੁਤ ਜਾਣੇ ਸੀਆਈਏ ਸਟਾਫ ਲੈ ਗਿਆ ਬਠਿੰਡਾ ਚੱਕ ਕੇ, ਅੱਖਾਂ ਬੰਨ੍ਹ ਕੇ 8 ਦਿਨ ਉੱਥੇ ਮੈਨੂੰ ਅਮਰੀਕ ਸਿੰਘ ਇੰਸਪੈਕਟਰ ਨੇ ਕੁੱਟਿਆ ਜੀ, ਆਪਣੇ ਕੁਆਟਰਾਂ 'ਚ। 8 ਦਿਨ ਕੁੱਟ ਕੇ ਜਦੋਂ ਮੇਰੇ ਕੋਲੋਂ ਕੁਛ ਨਿਕਲਿਆ ਨਹੀਂ, ਉਸ ਤੋਂ ਬਾਅਦ ਮੈਨੂੰ ਤਲਵੰਡੀ ਸਾਬੋ ਛੱਡ ਗਏ।
ਬੇਅੰਤ ਥਾਣੇਦਾਰ ਭਿੱਖੀ ਦਾ ASI ਵਿਚਾਰਾ, ਉਹ ਮੈਨੂੰ ਤਲਵੰਡੀ ਸਾਬੋ ਛੱਡ ਗਿਆ। ਤਲਵੰਡੀ ਸਾਬੋ ਵਾਲੇ ਭਲੇ ਮਾਨਸ ਇੱਕ ਇੰਸਪੈਕਟਰ ਸੀ CI ਦਾ, ਉਹਨੇ ਮੇਰੇ ਪਿੰਡ ਆਇਆ, ਪਿੰਡ ਆ ਕੇ ਪਤਾ ਕਰਿਆ, ਪੰਚਾਇਤ ਗਈ, ਪੰਚਾਇਤ ਵਾਲੇ ਮੈਨੂੰ ਦੂਜੇ ਦਿਨ ਛੁਡਾ ਕੇ ਲਿਆਏ। ਤੇ ਜੋ ਵੀ ਧੱਕਾ ਕਰਿਆ, ਕੁਛ ਮੁਲਾਜ਼ਮ ਸਾਰੇ ਨਹੀਂ ਮਾੜੇ, ਕੁਛ ਮੁਲਾਜ਼ਮ ਇੰਨੇ ਮਾੜੇ ਨੇ ਵੀ ਗਾਲ ਤੋਂ ਬਿਨਾਂ ਗੱਲ ਨਹੀਂ ਕਰੀ। ਕੁਛ ਮੁਲਾਜ਼ਮ ਨੇ ਸਾਨੂੰ ਨਵਾਇਆ ਵੀ ਹੈ, ਲੀੜੇ ਵੀ ਧੋਤੇ ਨੇ, ਸਭ ਕੁਛ ਕਰਿਆ।
ਤੇ ਇੱਕ ਗੱਲ ਤੁਸੀਂ ਹੋਰ ਕਿ ਤੁਹਾਡੇ ਬੱਚਿਆਂ ਦੀ ਪੜ੍ਹਾਈਆਂ ਵੀ ਉਸ ਦੌਰਾਨ ਇਸ ਸਮੇਂ ਛੁੱਟ ਗਈਆਂ ਸੀ।
ਸਕੂਲ 'ਚ ਸਾਨੂੰ ਕੋਈ ਬੱਚਿਆਂ ਨੂੰ ਜਾਣ ਨਹੀਂ ਦਿੱਤਾ। ਜੇ ਘਰੋਂ ਬੱਚਾ ਬਾਹਰ ਜਾਂਦਾ, ਬੈਠੀ ਕਿਸੇ ਦੇ ਘਰੇ ਸੀ, ਬਾਹਰ ਬੈਠੇ ਸੀ, ਸਕੂਲ ਬੱਚਿਆਂ ਨੂੰ ਜਾਣ ਕੌਣ ਦੇਊਗਾ, ਬੱਚੇ ਜਾਣਗੇ ਕਿੱਥੇ? ਕੋਈ ਸਾਡੀ ਪੜ੍ਹਾਈ ਨਹੀਂ ਸੀ, ਨਾ ਸਾਨੂੰ ਸਕੂਲ ਜਾਣ ਦਿੱਤਾ ਤੇ ਨਾ ਹੀ ਜਾਇਆ ਗਿਆ।
ਤੇ ਬਲਵਿੰਦਰ ਸਾਹਿਬ ਬੁਲਟ ਸਾਹਿਬ, ਉਹਨਾਂ ਦੀ ਜਿਹੜਾ ਮਤਲਬ ਕਹਿੰਦੇ ਤੁਸੀਂ ਉਹਨਾਂ ਦੀ ਮੌਤ ਕਿਵੇਂ ਹੋਈ, ਕਿੰਨੇ ਚ ਹੋਈ?
1993 ਨੂੰ ਜੀ, 31 ਚ ਲਾਂਬਾ ਢਾਣੀ, ਇਹ ਰਤੀਏ 'ਚ ਪੈਂਦੀ ਹੈ, ਉੱਥੇ ਇਹਨਾਂ ਦੀ ਮੌਤ ਹੋਈ ਹੈ।
ਮੁਕਾਬਲਾ ਬਣਾਇਆ ਗਿਆ ਉਹਨਾਂ ਦਾ।
ਮੁਕਾਬਲਾ ਉੱਥੇ ਕਰਿਆ ਇਹਨਾਂ ਨੇ, ਕਰਿਆ ਜਾਂ ਨਾ ਕਰਿਆ ਤਾਂ ਇਹਨਾਂ ਨੇ ਮੁਕਾਬਲਾ ਬਣਾਤਾ। ਮੁਕਾਬਲਾ ਬਣਾ ਕੇ ਉੱਥੇ ਇਹਨਾਂ ਦਿਖਾਤਾ ਵੀ ਅਸੀਂ ਬਲਵਿੰਦਰ ਸਿੰਘ ਬੁੱਲਟ ਇੱਥੇ ਮਾਰਤਾ। ਜੋ ਮੌਕੇ ਮੁਤਾਬਕ ਸਾਨੂੰ ਉਹਦਾ ਰਿਕਾਰਡ ਮਿਲਿਆ, DSP ਤੋਂ ਕਾਗਜ਼ ਲੈਂਦੇ, DSP ਤੋਂ ਕਾਗਜ਼ ਲਿਆ ਕੇ ਉਹਨੇ ਦਿਖਾਤੀ ਵੀ ਮੌਤ ਇੱਥੇ ਹੋਈ ਹੈ, ਲਾਂਬਾ ਢਾਣੀ।
ਇੱਕ ਇਹ ਵੀ ਮੈਂ ਸੁਣਿਆ, ਤੁਸੀਂ ਕੱਲ ਦੱਸ ਰਹੇ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਵੀ ਤੁਹਾਨੂੰ ਘਰੋਂ ਬਾਹਰ ਰਹਿਣਾ ਪਿਆ ਕਈ ਸਾਲ।
ਸਾਨੂੰ ਜੀ ਉਦੋਂ ਬਾਅਦ 1993 97 'ਚ ਅਸੀਂ ਘਰੇ ਆਏ।
4 ਸਾਲ ਤੁਹਾਨੂੰ ਬਾਹਰ ਰਹਿਣਾ ਪਿਆ।
ਹਾਂਜੀ।
ਤੇ ਉਦੋਂ ਬਾਅਦ ਵੀ ਪੁਲਿਸ ਤੰਗ ਕਰਦੀ ਸੀ ਤੁਹਾਨੂੰ?
ਉਦੋਂ ਬਾਅਦ ਜੀ ਪੁੱਛ ਪੜਤਾਲ ਕਰਕੇ ਜਾਂਦੀ ਵੀ ਕਿੱਥੇ ਹੋ ਤੁਸੀਂ।
ਅੱਛਾ।
ਮੇਰੀ 3 ਸਾਲ ਉਦੋਂ ਬਾਅਦ ਦੇ ਵਿੱਚ ਹਾਜ਼ਰੀ ਲੱਗਦੀ ਰਹੀ, ਮਾਨਸਾ ਵੀ ਲੱਗਦੀ ਰਹੀ, ਚੌਂਕੀ ਬਹਿਣੀ ਵਾਲ ਵੀ ਲੱਗਦੀ ਰਹੀ, ਮੈਂ ਹਾਜ਼ਰੀ ਲਾਉਂਦਾ ਰਿਹਾ। ਫਿਰ ਇੱਕ ਆਪਣਾ ASI ਉੱਥੇ ਲੱਗਿਆ ਆਪਣਾ ਬਹਿਣੀ ਵਾਲਾ, ਉਹਨੂੰ ਮੈਂ ਪੁੱਛਿਆ, ਮੈਂ ਜੀ ਮੇਰੀ ਹਾਜ਼ਰੀ ਲੱਗਦੀ ਹੈ, ਮੈਂ ਨਾਂ ਨਹੀਂ ਜਾਣਦਾ। ਉਹ ਕਹਿੰਦਾ ਵੀ ਜੇ ਮੈਂ ਤੈਨੂੰ ਬੁਲਾਇਆ ਤਾਂ ਆ ਜੀ, ਨਹੀਂ ਤੁਹਾਡੀ ਕੋਈ ਹਾਜ਼ਰੀ ਨਹੀਂ, ਜੇ ਮੈਂ ਬੁਲਾ ਲਿਆ ਤੈਨੂੰ ਆ ਜੀ, ਨਹੀਂ ਨਾ।
ਤੇ ਇਸ ਸੰਘਰਸ਼ ਦੇ ਦੌਰਾਨ ਪਰਿਵਾਰ ਨੇ ਕਿੰਨਾ ਕੁਝ ਗਵਾਇਆ ਹੈਗਾ?
ਰਹੀ ਕੱਖ ਨਹੀਂ, ਜੋ ਵੀ ਸੀ ਸਾਰੀ ਗਮਾਇਆ ਗਿਆ।
ਤੇ ਮੈਂ ਸੁਣਿਆ ਕਿ ਤੁਸੀਂ ਤੁਹਾਡੀ ਮਾਤਾ ਸਿਮਰਜੀਤ ਮਾਨ ਨੂੰ ਵੀ ਮਿਲਦੇ ਨੇ, ਉਹਨਾਂ ਨੇ ਕੁਝ ਤੁਹਾਨੂੰ ਪਰਿਵਾਰ ਨੂੰ ਕੁਝ ਹੈਲਪ ਕੀਤੀ?
ਸਿਮਰਜੀਤ ਮਾਨ ਨੇ ਸਾਡੀ ਕੋਈ ਹੈਲਪ ਨਹੀਂ ਕਰੀ। ਕਿਸੇ ਇੱਥੇ ਕੋਈ ਕਿੰਨੀਆਂ ਵੀ ਸੰਸਥਾ, ਕਿਸੇ ਨੇ ਸਾਡਾ ਕੋਈ ਬਾਂਹ ਨਹੀਂ ਫੜੀ।
ਨਹੀਂ, ਅੱਜ ਕਾਫੀ ਤੁਹਾਨੂੰ ਪਤਾ ਹੋਵੇ, ਕਾਫੀ ਅਕਾਲੀ ਦਲ ਧੜੇ ਨੇ ਜਿਹੜੇ, ਮਤਲਬ ਵਾਰਸ ਪੰਜਾਬ ਦੇ ਹੋਵੇ, ਮਾਨ ਦਲ ਹੋ ਗਿਆ, ਬਾਦਲ ਹੋ ਗਿਆ ਜਾਂ ਟਕਸਾਲੀ ਅਕਾਲੀ ਨੇ, ਕਾਫੀ ਅਕਾਲੀ, ਕਿਸੇ ਨੇ ਜਾਂ ਹੋਰ ਕੋਈ ਸੰਸਥਾ ਨੇ ਤੁਹਾਡੀ ਆਈ ਨਹੀਂ, ਮਤਲਬ ਬਾਂਹ ਨਹੀਂ ਫੜੀ?
ਸਾਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ ਜੀ।
ਅੱਛਾ।
ਸਾਡਾ ਕੋਈ ਦੁੱਖ ਨਹੀਂ ਪੁੱਛਿਆ। ਸਾਡੇ ਦੁੱਖ ਦੇ ਵਿੱਚ ਜੇ ਖੜਾ ਸਾਡਾ ਨਗਰ ਖੜਾ, ਜਾਂ ਜੋ ਸਾਡਾ ਭਾਈਚਾਰਾ ਉਹ ਖੜਾ। ਕਿਸੇ ਸਿਆਸੀ ਪਾਰਟੀ ਦੇ ਬੰਦੇ ਨੇ ਨਹੀਂ ਸਾਡੀ ਬਾਂਹ ਫੜੀ।
ਤੇ ਉਹ ਕੀ ਘਟਨਾ ਸੀ ਜਿਹੜੀ ਸਿਮਰਜੀਤ ਮਾਨ ਤੁਹਾਡੀ ਮਾਤਾ ਨੂੰ ਬੁਲਾਉਂਦੇ ਨੇ?
ਉਹ ਬੁਲਾਉਂਦੇ ਜੀ ਸਿਮਰਜੀਤ ਮਾਨ। ਮੈਂ ਨਹੀਂ ਸਿਮਰਜੀਤ ਮਾਨ ਦੇਖਿਆ, ਮੈਂ ਸਿਮਰਜੀਤ ਮਾਨ ਦੇ ਗੱਲਾਂ ਨਹੀਂ ਸੁਣੀਆਂ। ਮੇਰੀ ਮਾਤਾ ਜੀ ਗਈ ਹੈ ਜਗੇ, ਦਰਸ਼ਨ ਸਿੰਘ ਜਥੇਦਾਰ ਪਾਲੇ ਦਾ ਭਾਈ, ਉੱਥੇ ਬੁਲਾਏ ਇਹ, ਉੱਥੇ ਗਏ।
ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਕੋਈ ਗੱਲ ਨਹੀਂ, ਕੋਈ ਗੱਲ ਹੋਈ ਨਹੀਂ।
ਅੱਛਾ ਜੀ।
ਹਾਂ।
ਤੇ ਅੱਜ ਮਤਲਬ ਸੋ ਸਾਥੀਓ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪਰਿਵਾਰ ਦਾ ਮਤਲਬ ਇੱਕ ਸੰਘਰਸ਼ 'ਚ ਵੱਡਾ ਯੋਗਦਾਨ ਰਿਹਾ ਹੈਗਾ। ਅੱਜ ਪਰਿਵਾਰ ਦੇ ਜਿਹੜੇ ਹਾਲਾਤ ਹਨ, ਤੁਸੀਂ ਆ ਕੇ ਇੱਕ ਵਾਰ ਦੇਖੋਗੇ ਨਾ, ਮੈਂ ਵੈਸੇ ਤੁਹਾਨੂੰ ਵਾਈਟਾਂ ਨਾਲ ਲਾ ਦਿੱਤੀਆਂ ਨੇ, ਸਹੁੰ ਲੱਗੇ ਮੇਰਾ ਖੁਦ ਦਾ ਰੋਣਾ ਨਿਕਲ ਰਿਹਾ ਹੈਗਾ। ਤੇ ਪਰਿਵਾਰ ਨੇ ਇੰਨਾ ਕੁਝ ਗਵਾ ਦਿੱਤਾ ਸੰਘਰਸ਼ ਦੇ ਵਿੱਚ, ਜ਼ਮੀਨ ਤੋਂ ਲੈ ਕੇ, ਸਰਕਾਰੀ ਨੌਕਰੀਆਂ ਤੋਂ ਲੈ ਕੇ, ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ, ਜਾਨਾਂ ਮਤਲਬ ਜਾਨਾਂ ਤੱਕ ਗਵਾ ਦਿੱਤੀਆਂ। ਸੋ ਬਚੇ ਹੀ ਕੁਛ ਨਹੀਂ, ਬਸ ਤੁਹਾਡਾ ਰੋਣਾ ਆਉਂਦਾ ਹੈ। ਇੱਕ ਲਾਸਟ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਜੇ ਅੱਜ ਜਿਹੜੇ ਕੁਛ ਕੁ ਲੋਕ ਮਤਲਬ ਇਸ, ਮੈਂ ਕਿਸੇ ਖਿਲਾਫ ਨਹੀਂ ਕਹਿੰਦਾ, ਮਤਲਬ ਇਹ ਚੀਜ਼ਾਂ ਜੋ ਚੱਲ ਰਹੀਆਂ ਨੇ, ਤੁਸੀਂ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ? ਅੱਜ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਮਤਲਬ ਇਸ?
ਜੇ ਅੱਜ ਇਹ ਹਾਲਾਤ ਰਹੇ ਕੁਰਬਾਨੀ ਵਾਲੇ ਪਰਿਵਾਰਾਂ ਦੇ, ਸੰਘਰਸ਼ੀ ਲੋਕਾਂ ਦੇ, ਇਹ ਰਾਹ ਕੋਈ ਨਹੀਂ ਪਊਗਾ। ਇਹ ਤੋਂ ਹਰੇਕ ਪਿੱਛੇ ਹਟੂਗਾ। ਜੇ ਜਾਊ ਕੋਈ ਤਾਂ ਉਹ ਇਹ ਦੇਖ ਕੇ ਜਾਊਗਾ ਵੀ ਮੈਂ ਤਾਂ ਸਭ ਕੁਝ ਲਾਤਾ, ਮੈਂ ਤਾਂ ਇਸੇ ਰਾਹ ਜਾਣਾ, ਮੈਨੂੰ ਕਿਸੇ ਦੀ ਆਸ ਨਹੀਂ, ਨਾ ਮੈਂ ਕਿਸੇ ਦੀ ਆਸ ਰੱਖਾਂ, ਮੈਂ ਤਾਂ ਕੁਰਬਾਨੀ ਕਰਨੀ ਹੈ।
ਤੇ ਤੁਹਾਨੂੰ ਦੱਸ ਦਈਏ ਇੱਕ ਗੱਲ ਹੋਰ, ਸਾਡੇ ਨਾਲ ਬਲਵਿੰਦਰ ਸਿੰਘ ਬੁੱਲਟ ਜੀ ਦੇ ਵੱਡੇ ਭਰਾ ਤੁਸੀਂ ਤੇ ਉਹਨਾਂ ਦੀ ਭਰਜਾਈ ਬੈਠੇ ਨੇ। ਇੱਥੋਂ ਤੱਕ ਜ਼ਿਮੀਂਦਾਰ ਪਰਿਵਾਰ ਸੀ, ਜ਼ਮੀਨ ਵਿਕ ਗਈ। ਅੱਜ ਇਹ 70-80 ਸਾਲ ਦੀ ਉਮਰ 'ਚ ਨਰੇਗਾ ਤੇ ਦਿਹਾੜੀ ਤੇ ਜਾਂਦੇ ਨੇ। ਐਡੇ ਪਰਿਵਾਰ ਦੇ ਮਾੜੇ ਹਾਲਾਤ ਨੇ। ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਬਸ ਆਹੀ ਹੈ ਜੀ, ਆਪਾਂ ਦਿਹਾੜੀ ਤੇ ਜਾਂਦੇ ਹਾਂ, ਹੋਰ ਕੋਈ ਬਾਹ ਨਹੀਂ ਚੱਲਦੀ ਹੈ।
ਅੱਛਾ ਮਾਤਾ, ਤੁਸੀਂ ਕੁਝ ਕਹਿਣਾ ਚਾਹੋ?
ਇਹ ਤਾਂ ਪੁੱਤ ਮੈਂ ਤਾਂ ਸੋਚ ਚ ਮੰਜੇ ਤੇ ਹੀ ਬੈਠੀ ਹਾਂ, ਜੇ ਜਵਾਕਾਂ ਦਾ ਬੁਰਾ ਹਾਲ ਹੋ ਰਿਹਾ। ਕੋਈ ਹਾਂ ਕੋਈ ਘਰ ਨਹੀਂ, ਕੋਈ ਬਾਰ ਨਹੀਂ, ਕੋਈ ਜਾਇਦਾਦ ਨਹੀਂ ਹੈ।
ਸੋ ਮੇਰੇ ਕੋਲੇ ਕੋਈ ਸ਼ਬਦ ਨਹੀਂ, ਮੈਂ ਕੀ ਕਹਾਂ। ਸੋ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇਹ ਇਸ ਪਰਿਵਾਰ ਦਾ ਪਿੰਡ ਮਾਨਸਾ ਦੇ ਵਿੱਚ ਤਲਵੰਡੀ ਅਕਲੀਆ ਪਿੰਡ ਹੈ। ਸੋ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਤਲਬ ਤੁਸੀਂ ਜੇ ਕੋਈ ਮਦਦ ਕਰ ਸਕਦੇ ਹੋ ਤਾਂ ਮਦਦ ਕਰਿਓ। ਸੋ ਧੰਨਵਾਦ ਜੀ ਤੁਹਾਡਾ ਜੀ।